ਹਾਂ ਵੀ ਦੋਸਤੋ, ਕੀ ਹਾਲ ਹੈ? ਪਹਿਲਾਂ ਆਹ ਵੀਡੀਓ ਕਰੋ ਚੈੱਕ ਮਿੱਤਰੋ, ਰਾਤ ਤਾਂ ਦੇਖੀ ਆ ਨਾ ਮੈਂ। ਇੱਕ ਮਾਂ ਨੇ ਆਪਦਾ 6 ਮਹੀਨਿਆਂ ਦਾ ਜਵਾਕ 1,80,000 ਚ ਵੇਚਤਾ, ਉਹ ਵੀ ਕਿਹਦੇ ਲਈ? ਨਸ਼ੇ ਲਈ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ। ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ, ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ।
ਦੇਖੋ ਹਾਲਾਤ ਬਾਈ, 6 ਮਹੀਨਿਆਂ ਦੇ ਜਵਾਕ ਨੂੰ ਵੀ ਆਪਣੇ ਮਤਲਬ ਲਈ, ਵੀ ਲੋਕ ਤਰਸ ਕਰਕੇ ਪੁਲਿਸ ਵਾਲੇ ਛੱਡ ਦਿੰਦੇ ਹੋਣਗੇ ਵੀ ਚੱਲ ਜਾ ਯਾਰ ਜਵਾਕ ਹੈ ਇਹਦਾ, ਐਂ ਫਾਇਦਾ ਉਠਾਉਂਦੇ ਨੇ ਬਾਈ। ਨਸ਼ੇ ਵਾਲਾ ਇੰਨਾ ਗਿਰਾ ਦਿੰਦਾ ਬੰਦੇ ਨੂੰ।
ਉਸ ਦਿਨ ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ 1.80 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀਆਂ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤੇ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ।
ਇਹ ਹੋ ਹੀ ਨਹੀਂ ਸਕਦਾ ਵੀ ਨਸ਼ਾ ਛੁੱਟੇ ਨਾ। ਗੱਲ ਐਂ ਕਿ ਵੀ ਕੋਸ਼ਿਸ਼ ਨਹੀਂ ਕਰੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਹੁਣ ਤੁਹਾਨੂੰ ਕੀ ਲੱਗਦਾ ਵੀ ਇਹ 'ਚ ਮਮਤਾ ਜਾ ਕੇ ਆਈ ਜਾਂ ਇਹਨੂੰ ਬੱਚੇ ਦਾ ਪਿਆਰ ਵੱਧ ਗਿਆ? ਗੱਲ ਐਂ ਬਾਈ, ਹੁਣ ਪੈਸੇ ਖਤਮ ਹੋ ਗਏ, ਹੁਣ ਐਂ ਹੋਊ ਵੀ ਵੱਧ ਮੰਗਦੇ ਹੋਣਗੇ ਜਾਂ ਇਹ ਕਹਾਣੀ ਹੋਊ, ਹੋਰ ਕੀ ਹੈ। ਪਤਾ ਹੀ ਹੈ ਮੈਨੂੰ, ਮੈਂ ਨਸ਼ੇ ਵਾਲਿਆਂ 'ਚ ਹੀ ਰਿਹਾ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ ਕੀ ਹੈ?
1.80 'ਚ ਦਿੱਤੇ, 1.80।
ਆਹ ਦੇਖ ਲਓ ਬਾਈ, ਇਹ ਆ ਉਹਦਾ ਘਰਾਂ ਵਾਲਾ, ਦੋਨੇ ਹੀ ਨਸ਼ੇ ਦੇ ਆਦੀ ਆ ਯਾਰ। ਹੁਣ ਇਹ ਐਂ ਥੋੜ੍ਹੀ ਆ ਵੀ ਰਾਤੇ ਰਾਤ 'ਚ ਇਹ ਜਾਂ 2-4 ਮਹੀਨੇ ਜਿੰਨੇ ਟਾਈਮ ਹੋਇਆ ਵੇਚੇ ਨੂੰ ਵੀ ਨਸ਼ਾ ਛੱਡ ਗਏ। ਗੱਲ ਤਾਂ ਐਂ ਵੀ ਪੈਸਾ ਖਤਮ ਹੋ ਗਿਆ, ਹੁਣ ਬਸ ਐਂ ਹੋਊ ਵੀ ਹੋਰ ਮਿਲ ਜੇ ਬੱਚਾ। ਯਾਰ ਜੇ ਇਹਨਾਂ 'ਚ ਆ ਗਿਆ, ਬੱਚਾ ਕਿਵੇਂ ਸਹੀ ਰਹਿ ਜਾਊਗਾ? ਇਹ ਚੀਜ਼ਾਂ ਇਹਨਾਂ ਤੇ ਇੱਕੋ ਲਖਤ ਥੋੜ੍ਹੀ ਆਈਆਂ ਨੇ ਬਾਈ। ਇਹ ਨੌਬਤ ਹੌਲੀ ਹੌਲੀ ਜਦੋਂ ਬੰਦਾ ਗੁਲਾਮ ਹੁੰਦਾ ਜਾਂਦਾ, ਫਸੀ ਜਾਂਦਾ ਨਸ਼ੇ 'ਚ, ਫਿਰ ਇਹ ਚੀਜ਼ਾਂ ਕਰਨ ਲੱਗਦਾ ਵੀ ਬੱਚਾ ਵੇਚ ਦੋ, ਐਂ ਕਰ ਦੋ। ਉਹੀ ਮੈਂ ਕਹਿਣਾ ਬਾਈ, ਦੂਰ ਰਹੋ ਯਾਰ ਨਸ਼ੇ ਤੋਂ, ਬਹੁਤ ਗੰਦੀ ਚੀਜ਼ ਹੈ।
ਤੇ ਉਹਨਾਂ ਨੇ ਕਹਿੰਦੇ 1.80 ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ।
ਉਹ ਜਿੱਥੇ ਗੋਦ ਪਾਇਆ ਖਸਮੋ, ਉੱਥੇ ਉਹਦਾ ਕੁਛ ਬਣ ਵੀ ਜਾਊ। ਤੁਹਾਡੇ 'ਚ ਆ ਗਿਆ, ਤੁਸੀਂ ਜਵਾਕ ਨੂੰ ਵੀ ਲਾ ਦੇਣਾ। ਮੈਂ ਦੇਖੇ ਨੇ ਬਾਈ, ਜਿਹੜੀ ਹਕੀਕਤ ਅੱਜ ਦੀ ਵੀ ਮਾਂ ਪਿਓ ਜਿਨ੍ਹਾਂ ਦੇ ਨਸ਼ੇ ਕਰਦੇ ਨੇ, ਉਹਨਾਂ ਦੇ ਜਵਾਕ ਵੀ ਕਰਦੇ ਨੇ, 12-12 ਸਾਲਾਂ ਦੇ, 13-13 ਸਾਲਾਂ ਦੇ। ਤੁਹਾਡੇ 'ਚ ਆ ਕੇ ਬੱਚਾ ਕਿਵੇਂ ਸਹੀ ਰਹਿ ਜੂ?
ਇਹਨਾਂ ਨੇ ਤਾਂ ਬਾਈ ਉਹਨੂੰ ਆਪਦੇ ਮਤਲਬ ਲਈ ਵਰਤਣਾ। ਜਦੋਂ ਵੱਡਾ ਹੋ ਜੂ, ਕਿਤੇ ਸਮਾਨ ਫੜਾਇਆ, ਕਿਤੇ ਲਿਆ, ਇਹੋ ਜਿਹਾ ਕੁਛ ਕਰਾਉਣਗੇ। ਹੋਰ ਬੱਚੇ ਨੂੰ ਪੜ੍ਹ ਕੇ ਅਫਸਰ ਲਾਉਣਗੇ। ਨਸ਼ੇ ਵਾਲਾ ਬੰਦਾ ਇੰਨਾ ਨਹੀਂ ਕਰ ਸਕਦਾ ਹੁੰਦਾ, ਜਿਹਨੂੰ ਆਪਦੀ ਸੋਝੀ ਨਹੀਂ, ਉਹ ਆਪਦੇ ਬੱਚੇ ਬਾਰੇ ਕੀ ਸੋਚੂ ਯਾਰ। ਦੋਨੇ ਤੁਸੀਂ ਨਸ਼ੇ ਹੋ ਕਰਦੇ ਹੋ। ਦੇਖੋ ਬਾਈ, ਆਹ ਹਾਲਾਤ ਨੇ ਪੰਜਾਬ ਦੇ, ਮੌਜੂਦਾ ਸਥਿਤੀ। ਰਾਤ ਦੀ ਚੱਲਦੀ ਆ ਇਹ ਖਬਰ, ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝੀ ਕਰੀ ਜਾਵੇ ਤੇ ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਇਹਦੇ ਬਾਰੇ।
ਕਹਾਣੀ ਹੈ, ਤੁਸੀਂ ਵੀ ਨਾਲ ਗਏ ਸੀ, ਕੀ ਹੈ?
ਇਸ ਪਰਿਵਾਰ ਦੀ ਜੀ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਤੇ ਜਦੋਂ ਅਸੀਂ ਸਰਪੰਚ ਬਣੇ, ਉਦੋਂ ਅਸੀਂ ਸਾਲ ਬਾਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਆਹ ਸਰਪੰਚ ਦੇਖ ਲਓ, ਸਰਪੰਚ ਨਹੀਂ ਸ਼ਰਮ ਮੰਨਦਾ, ਉਹ ਅੱਗੇ ਨਸ਼ਾ ਮੁਕਤ ਪਿੰਡ ਹੋ ਜਾਣਾ ਸੀ। ਉਹ ਤੇਰੇ ਪਿੰਡ ਦਾ ਜਵਾਕ ਵੇਚੀ ਜਾਂਦੇ ਨੇ ਖਸਮਾ, ਤੂੰ ਨਸ਼ਾ ਮੁਕਤ ਕੀ? ਇੱਧਰ ਅਸਲ ਮੇ ਬਾਈ ਸਰਪੰਚਾਂ ਦੀ ਗੌਰ ਹੀ ਨਹੀਂ ਹੈਗੀ ਇਹ ਕੰਮਾਂ ਤੇ ਵੀ ਮੇਰੇ ਏਰੀਏ 'ਚ ਹੋ ਕੀ ਰਿਹਾ, ਕੌਣ ਵੇਚਦਾ। ਪਤਾ ਤਾਂ ਕੱਲਾ ਕੱਲਾ ਹੁੰਦਾ ਯਾਰ ਵੀ ਕੌਣ ਵੇਚਦਾ, ਕੀ ਕਰਦਾ, ਪਰ ਸਰਪੰਚ ਵੀ ਆਪਣੇ ਬਸ ਬੋਲਦੇ ਨਹੀਂ ਯਾਰ ਇਹ ਮੁੱਦੇ ਤੇ। ਪਤਾ ਨਹੀਂ ਕੀ ਗੱਲ ਆ, ਕੀ ਬਾਤ ਆ, ਜਾਂ ਵੋਟਾਂ ਲੈਣੀਆਂ ਹੁੰਦੀਆਂ ਨੇ। ਯਾਰ ਮੂਹਰੇ ਆਉਣ ਦੀ ਸਾਰਿਆਂ ਨੂੰ ਲੋੜ ਆ।
ਜਿਵੇਂ ਮੈਂ ਕਹਿਣਾ ਹੁੰਦਾ ਬਾਈ, ਤੁਹਾਨੂੰ ਤਾਂ ਐਂ ਲੱਗਦਾ ਵੀ ਤੁਸੀਂ ਨਸ਼ਾ ਕਰਦੇ ਹੋ, ਠੀਕ ਹੈ, ਨਸ਼ਾ ਸੋਨੂੰ ਕਰਦਾ ਹੁੰਦਾ। ਨਸ਼ਾ ਏਡੀ ਵੱਡੀ ਗੁਲਾਮੀ ਹੈ ਯਾਰ। ਨਹੀਂ, ਮਾਂ ਪੁੱਤ ਦਾ ਰਿਸ਼ਤਾ ਸਭ ਤੋਂ ਵੱਡਾ ਰਿਸ਼ਤਾ ਮੰਨਿਆ ਗਿਆ ਹਨਾ, ਪਰ ਨਸ਼ਾ ਉਹਨੂੰ ਵੀ ਦੇਖ ਲਓ ਕਿਵੇਂ ਤੋੜਤਾ ਵੀ ਐਡੇ ਪਵਿੱਤਰ ਰਿਸ਼ਤੇ ਨੂੰ ਵੀ। ਨਸ਼ਾ ਐਡੀ ਗੰਦੀ ਚੀਜ਼ ਆ ਮਿੱਤਰੋ। ਤਾਈਓ ਮੈਂ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਕਹਿਣਾ ਹੁੰਦਾ ਵੀ ਕੋਹਾਂ ਦੂਰ ਰਹੋ ਨਸ਼ੇ ਤੋਂ। ਨਸ਼ਾ ਇੱਕ ਬਹੁਤ ਜ਼ਿਆਦਾ ਗੰਦੀ ਚੀਜ਼ ਆ ਯਾਰ, ਜਿਹੜੇ ਮਾਵਾਂ ਤੋਂ ਪੁੱਤ ਵਕਿਆ ਸਕਦਾ ਉਹਦੇ, ਉਹ ਕੀ ਕਰਾ ਸਕਦਾ ਬੰਦੇ ਤੋਂ, ਠੀਕ ਹੈ। ਵੀ ਗੱਲ ਬੰਦੇ ਦੀ ਬਸ ਨਹੀਂ ਹੁੰਦੀ। ਬੰਦੇ ਨੂੰ ਨਸ਼ੇ ਵਾਲਿਆਂ ਨੂੰ ਤਾਂ ਐਂ ਹੁੰਦਾ ਵੀ ਮੈਂ ਨਸ਼ਾ ਕਰਦਾ, ਪਰ ਨਸ਼ਾ ਉਹ ਨਹੀਂ ਕਰਦਾ ਹੁੰਦਾ, ਨਸ਼ਾ ਉਹਨੂੰ ਕਰਦਾ ਹੁੰਦਾ, ਠੀਕ ਹੈ। ਜਿਵੇਂ ਤੜਕੇ ਤੋਂ ਬਾਣੀ ਪਾ ਲੈਂਦਾ ਯਾਰ, ਹੁਣ ਮੈਂ ਤਾਂ ਲੰਘਿਆ ਇਹ ਚੀਜ਼ ਚੋਂ, ਮੈਨੂੰ ਤਾਂ ਪਤਾ ਹੈ, ਠੀਕ ਹੈ। ਸਵੇਰ ਤੋਂ ਲੈ ਕੇ ਦਿਨ ਰਾਤ ਹੀ ਬਾਣੀ ਪਾਈ ਰੱਖਦਾ ਯਾਰ ਵੀ ਇੱਥੋਂ ਨਸ਼ੇ ਦਾ ਐਂ ਹੋ ਜੂ, ਨਸ਼ੇ ਦਾ ਐਂ ਕਰ ਲਾਂਗੇ, ਇੱਥੋਂ ਲਿਆਵਾਂਗੇ, ਉੱਥੋਂ ਇੰਨੇ ਦਾ ਮਿਲਦਾ, ਉੱਥੋਂ ਸਸਤਾ ਮਿਲਦਾ, ਉੱਥੋਂ ਮਹਿੰਗਾ ਮਿਲਦਾ। ਸਾਡੇ ਧਨੌਲੇ 'ਚ ਵੀ ਬਥੇਰੇ ਲੋਕ ਜਿਹੜੇ ਨਸ਼ਾ ਵੇਚਦੇ ਨੇ ਹਨਾ, ਵੇਚਦੇ ਉਹ ਖਾਣ ਵਾਲੇ ਹੀ ਨੇ ਯਾਰ ਜ਼ਿਆਦਾਤਰ। ਉਹਨਾਂ ਨੂੰ ਮੈਂ ਤਾਂਹੀਓ ਕਹਿਣਾ ਹੁੰਦਾ ਵੀ ਯਾਰ ਤੁਸੀਂ ਵੇਚਦੇ ਹੋ ਹਨਾ, ਵੀ ਕਿਹਦੇ ਲਈ? ਸਿਰਫ ਖਾਣ ਲਈ, ਵੀ ਚੱਲ ਆਪਣਾ ਖਾਣ ਜੋਗਾ ਬਣ ਜੂ, ਇੰਨਾ ਕੁ ਵੇਚ ਲਾਂਗੇ, ਇੰਨਾ ਕੁ ਖਾਣ ਜੋਗਾ ਬਣ। ਉਹਨਾਂ ਨੂੰ ਵੀ ਮੈਂ ਕਹਿਣਾ ਯਾਰ ਵੀ ਨਿਕਲੋ ਯਾਰ, ਕਾਹਦੇ ਵਾਸਤੇ ਵੇਚਣਾ? ਤੁਸੀਂ ਖਾਣਾ ਹੀ ਛੱਡ ਦੋ, ਤੁਹਾਨੂੰ ਵੇਚਣ ਦੀ ਲੋੜ ਹੀ ਨਾ ਪਵੇ, ਠੀਕ ਹੈ ਨਾ, ਵੀ ਕਿਉਂ ਵੇਚੋਗੇ? ਗੱਲ ਐ ਮੈਂ ਇਹੀ ਯਾਰ ਕਹਿਣ ਦਾ ਮਕਸਦ ਹੁੰਦਾ ਵੀ ਯਾਰ ਮਿੱਤਰੋ, ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰ ਲਓ ਓਏ, ਥੋੜ੍ਹੀ ਜਿਹੀ। ਗੱਲ ਕੁਛ ਵੀ ਨਹੀਂ, ਗੱਲ ਹਿੰਮਤ ਦੀ ਆ, ਤੁਹਾਡਾ ਇਹ ਰੋਗ ਕੱਟਿਆ ਜਾਊ, ਠੀਕ ਹੈ। ਅੱਜ ਇੱਕ ਉਹ ਵੀ ਉਹ ਕੁੜੀ ਯਾਰ ਜਿਹਨੇ ਮਾਂ ਨੇ ਵੇਚਿਆ ਜਵਾਕ, ਠੀਕ ਹੈ। ਆਪਾਂ ਹੁਣ ਵਿੱਚ ਲੋਕ, ਕੱਲ੍ਹ ਮੈਂ ਉਹ ਵੀਡੀਓ ਦੇਖੀ ਜਾਂਦਾ ਸੀ, ਉਹਦੇ ਥੱਲੇ ਕਮੈਂਟ ਕਰੀ ਜਾਂਦੇ ਸੀ, ਅਹੀਆਂ ਜਾਂ ਮਾਵਾਂ ਹੁੰਦੀਆਂ ਜਿਹਨੇ ਇਹੋ ਜਿਹੇ ਗੋਲੀ ਮਾਰ ਦੋ, ਫਲਾਨਾ ਕਰ ਦੋ। ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਵੀ ਵੀਰੇ ਨਸ਼ਾ ਚੀਜ਼ ਹੀ ਇਹੀ ਜਿਹੀ ਹੈ, ਜੇ ਤੁਸੀਂ ਕਰਨ ਲੱਗ ਜਾਓ ਸੋਥੋਂ ਵੀ ਬਕਿਆ ਦੂ, ਠੀਕ ਹੈ, ਬੰਦੇ ਦੀ ਮਾਨਸਿਕਤਾ ਹੀ ਨਸ਼ਾ ਇਹੋ ਜਿਹਾ ਕਰ ਦਿੰਦਾ। ਨਸ਼ਾ ਰੋਗ ਹੀ ਐਨਾ, ਪਹਿਲਾਂ ਤਾਂ ਤੁਸੀਂ ਇਹਨੂੰ ਬਿਮਾਰੀ ਮੰਨੋ ਯਾਰ, ਵੀ ਰੋਗ ਇੰਨਾ ਖਤਰਨਾਕ ਆ ਵੀ ਮਾਵਾਂ ਤੋਂ ਪੁੱਤ ਬਕਿਆ ਦਿੰਦਾ। ਦੇਖ ਲਓ ਕਿੱਡੀ ਗੰਦੀ ਚੀਜ਼ ਹੋਊ। ਠੀਕ ਹੈ, ਹੁਣ ਗੱਲਾਂ ਤਾਂ ਉਹਦੀਆਂ ਸੁਣ ਕੇ ਦੇਖਿਓ ਇੰਟਰਵਿਊ 'ਚ ਕਿ 5 ਲੱਖ ਮਿਲਦਾ ਸੀ, 180 ਦਾ ਵੇਚਦਾ। ਗੱਲਾਂ ਤਾਂ ਉਹ ਸਿਆਣੀਆਂ ਆਪਦੇ ਜਾਣੇ ਤਾਂ ਹੁਸ਼ਿਆਰ। ਨਸ਼ੇ ਵਾਲਾ ਬੰਦਾ ਆਪਦੇ ਆਪ ਨੂੰ ਯਾਰ ਕਮਲਾ ਨਹੀਂ ਸਮਝਦਾ ਹੁੰਦਾ, ਬਾਹਲਾ ਹੁਸ਼ਿਆਰ ਕਹਾਉਂਦਾ ਹੁੰਦਾ। ਹੁਣ ਜਿਹੜੇ ਵੇਚਦੇ ਨੇ ਉਹ ਕੀ ਐਂ ਕਹਾਉਂਦੇ ਨੇ ਵੀ ਅਸੀਂ ਵੇਚਦੇ ਹਾਂ? ਬਸ ਹੁਸ਼ਿਆਰੀ ਵਰਤਦੇ ਨੇ ਆਪਦੇ ਜਾਣੇ ਤਾਂ ਵੀ ਸਸਤਾ ਲਿਆ ਕੇ ਇੰਨਾ ਕੁ ਮਹਿੰਗਾ ਵੇਚ ਦਾਂਗੇ, ਇੰਨਾ ਕੁ ਆਪਾਂ ਨੂੰ ਬਣ ਜੂ, ਆਪਣਾ ਖਾਣ ਜੋਗਾ ਨਿਕਲੇ। ਠੀਕ ਆ, ਬੌਲੇ ਕਾਮਲੇ ਥੋੜ੍ਹੀ ਹੁੰਦੇ ਨੇ। ਪਰ ਐਂ ਵੀ ਨਸ਼ੇ ਤੇ ਮੈਂ ਉਹਨਾਂ ਨੂੰ ਐਂ ਕਹਿਣਾ ਹੁੰਦਾ ਵੀ ਜਿੰਨਾ ਜ਼ੋਰ ਤੁਸੀਂ ਨਸ਼ਾ ਕਰਨ ਤੇ ਲਾਉਂਦੇ ਹੋ, ਜੇ ਉਦੋਂ ਅੱਧਾ ਵੀ ਛੱਡਣ ਤੇ ਲਾ ਦੋ, ਤੁਹਾਡਾ ਨਸ਼ਾ ਛੱਡਿਆ ਜਾਊ, ਗੱਲ ਕੁਛ ਵੀ ਨਹੀਂ। ਠੀਕ ਆ, ਵੀ ਕਿਉਂ ਯਾਰ ਇਹ ਜੰਜਾਲ 'ਚ ਫਸੇ ਹੋ, ਕਿਉਂ ਯਾਰ ਗੁਲਾਮੀ? ਜਿਵੇਂ ਇੱਕ ਆਹ ਮੁੱਦਾ ਚੱਲਦਾ ਹੋਰ ਆ ਭੁੱਕੀ ਫੀਮ ਵਾਲਾ, ਇਹ ਠੇਕਿਆਂ ਦੀ ਮੰਗ ਕਰੀ ਜਾਂਦੇ। ਭਾਈ ਮੈਂ ਤੁਹਾਨੂੰ ਕਹਿਣਾ ਵੀ ਗੁਲਾਮੀ ਗੁਲਾਮੀ ਹੈ, ਚਾਹੇ ਉਹ ਚਿੱਟੇ ਦੀ ਹੈ ਚਾਹੇ ਭੁੱਕੀ ਫੀਮ ਦੀ ਹੈ। ਠੀਕ ਹੈ, ਪਿੰਜਰਾ ਤਾਂ ਪਿੰਜਰਾ ਹੀ ਹੋਊ ਯਾਰ, ਜਿਵੇਂ ਉਹ ਕਹਿਣਾ ਹੁੰਦਾ, ਜੇ ਹੁਣ ਪਿੰਜਰੇ ਦੇ ਵਿੱਚ ਕੈਦ ਹੋ ਜਾਈਏ, ਕੈਦ ਕਰ ਦਈਏ ਆਪਾਂ, ਜੇ ਸਿਉਣੇ ਦਾ ਪਿੰਜਰਾ ਹੋਵੇ ਕੈਦੀ ਨੂੰ ਤਾਂ ਉਹਦਾ ਵੀ ਨਹੀਂ ਫਰਕ ਪੈਂਦਾ, ਲੋਹੇ ਦਾ ਹੋਵੇ ਉਹਦਾ ਵੀ ਨਹੀਂ ਪੈਂਦਾ, ਚਾਂਦੀ ਦਾ ਹੋਵੇ ਉਹ ਵੀ। ਉਹਦੇ ਲਈ ਗੱਲ ਮੈਂ ਤਾਂ ਐਂ ਕਹਿਣਾ ਵੀ ਤੁਸੀਂ ਮੰਨੋ ਯਾਰ, ਗੁਲਾਮੀ ਤਾਂ ਗੁਲਾਮੀ ਹੈ। ਕਿਉਂ ਕਿਸੇ ਨੂੰ ਨਿੰਦ ਕੇ ਕਿਵੇਂ ਯਾਰ ਚਿੱਟਾ ਬੰਦ ਹੋ ਜੂ? ਭੁੱਕੀ ਫੀਮ ਨਾਲ ਕਿਵੇਂ ਹੋ ਜੂ? ਜਿਹੜਾ ਇੱਕ ਬੰਦਾ ਕਹਿੰਦਾ ਮੈਂ ਖਾਣਾ ਹੀ ਚਿੱਟਾ ਹੈ, ਉਹਦਾ ਚਿੱਟਾ ਹੀ ਲਊ ਯਾਰ, ਉਹ ਭੁੱਕੀ ਫੀਮ ਨਾਲ ਉਹਦਾ ਕੋਈ ਤਾਲੁਕਾਤ ਨਹੀਂ। ਹਾਂ, ਤੁਸੀਂ ਐਂ ਮੰਗ ਰੱਖੋ ਵੀ ਯਾਰ ਜਿਵੇਂ ਸ਼ਰਾਬ ਦੇ ਠੇਕੇ ਨੇ, ਸਾਡੇ ਭੁੱਕੀ ਦੇ ਵੀ ਖੋਲ੍ਹੇ ਜਾਣ। ਠੀਕ ਹੈ ਜੀ, ਕੱਲ੍ਹ ਨੂੰ ਪਰ ਐਂ ਵੀ ਫਿਰ ਜਦੋਂ ਚਿੱਟੇ ਵਾਲੇ ਕਹਿਣਗੇ ਵੀ ਸਾਡੇ, ਫਿਰ ਆਜ਼ਾਦੀ ਤਾਂ ਹਰੇਕ ਨੂੰ ਆ ਨਾ, ਵੀ ਸਾਨੂੰ ਵੀ ਐਂ ਆਮ ਹੀ ਮਿਲਣਾ ਚਾਹੀਦਾ। ਫਿਰ ਸਰਕਾਰ ਐਂ ਥੋੜ੍ਹੀ ਆ ਵੀ ਐਂ ਆਮ ਕਰ ਦੂ ਯਾਰ। ਐਂ ਨਸ਼ੇ ਦੀ ਤਾਂ ਕੋਈ ਮੰਗ ਹੀ ਨਹੀਂ ਯਾਰ ਕਿਤੇ। ਤੁਸੀਂ ਮੈਂ ਕਹਿਣਾ ਵੀ ਗਰਾਊਂਡ ਮੰਗੋ, ਜਿਵੇਂ ਲੋਕ ਪਤਾ ਬਾਹਲਾ ਏਕਾ ਦਿਖਾਉਂਦੇ ਨੇ ਆ ਭੁੱਕੀ ਫੀਮ ਦੀ ਖੇਤੀ ਨੂੰ, ਕਿਉਂਕਿ ਕਰਦੇ ਨੇ ਯਾਰ ਤਾਂ ਦਿਖਾਉਂਦੇ ਨੇ। ਠੀਕ ਹੈ, ਵੀ ਜਦੋਂ ਨਸ਼ਾ ਕਰਦੇ ਨੇ ਉਹ ਤਾਂਹੀਓ ਕਹਿੰਦੇ ਨੇ, ਨਹੀਂ ਆਮ ਬੰਦੇ ਨੇ, ਨਾਰਮਲ ਬੰਦੇ ਨੇ ਭੁੱਕੀ ਠੇਕੇ ਤੋਂ ਕੀ ਲੈਣਾ ਜਿਹੜਾ ਖਾਂਦਾ ਹੀ ਨਹੀਂ। ਫਿਰ ਐਂ ਕਹਿੰਦੇ ਆ ਵੀ ਯਾਰ ਤੁਸੀਂ ਇਹ ਮੰਗ ਥੋੜ੍ਹੀ ਹੈ ਯਾਰ, ਤੁਸੀਂ ਸਮਾਂ ਦੀ ਰੌਲਾ ਪਾ ਕੇ ਲੋਕਾਂ ਨੂੰ ਦੱਸੋ ਵੀ ਨਸ਼ਾ ਤਾਂ ਨਸ਼ਾ ਯਾਰ, ਵੀ ਅਸੀਂ ਤਾਂ ਫਸ ਚੁੱਕੇ ਹਾਂ ਇਹ 'ਚ, ਤੁਸੀਂ ਨਾ ਫਸੋ, ਤੁਸੀਂ ਨਾ ਦੂਰ ਰਹੋ। ਤੁਸੀਂ ਕਹਿੰਦੇ ਹੋ ਠੇਕੇ, ਫਿਰ ਤਾਂ ਠੇਕੇ ਤਾਂ ਕੋਈ ਮਰਜ਼ੀ, ਹੁਣ ਆਪਣੇ ਸ਼ਰਾਬ ਆਮ ਹੀ ਹੈ, ਸ਼ਰਾਬ ਨੂੰ ਨਸ਼ਾ ਹੀ ਵਿਕਣੋਂ ਹਟ ਗਏ, ਤਾਂ ਕਰਕੇ ਸ਼ਰਾਬ ਲਈ ਕੋਈ ਬੋਲਦਾ ਨਹੀਂ। ਜਿੰਨੇ ਸਾਡੇ ਰੋਡ ਤੇ ਦਾਰੂ ਪੀਂਦੇ ਨੇ, ਮੈਂ ਕਹਿੰਦਾ ਪਿੰਡੋਂ ਪਿੰਡੀ ਇਹ ਹਾਲ ਹੁੰਦਾ ਊਂ ਤਾਂ ਨਸ਼ੇ ਦਾ ਵੀ। ਜਿਵੇਂ ਬਹੁਤ ਮੈਨੂੰ ਮਿਲਦੇ ਨੇ ਬਈ ਸਾਡੇ ਬਾਹਲਾ, ਮੈਂ ਕਹਿੰਦਾ ਨਸ਼ਾ ਤਾਂ ਯਾਰ ਹਰੇਕ ਕਿਤੇ ਆਏ ਆ। ਠੀਕ ਆ, ਉਹਨੂੰ ਬਦਲਦਾ ਯਾਰ, ਜਿਵੇਂ ਮੈਂ ਕਹਿੰਦਾ ਉਹਨਾਂ ਸਮਾਜ ਨੂੰ, ਸਮਾਜ ਦੇ ਲੋਕ ਹੁੰਦੇ ਨੇ, ਸਮਾਜ ਦੇ ਲੋਕ ਹੁਣ ਕੋਈ ਸਾਥ ਤਾਂ ਦਿੰਦਾ ਨਹੀਂ ਬਾਈ। ਠੀਕ ਆ, ਕੋਈ ਨਹੀਂ ਯਾਰ ਐਂ ਕਹਿੰਦਾ ਵੀ ਹਾਂ ਨਸ਼ਾ ਮਾੜਾ ਜਾਂ ਚੰਗਾ। ਠੀਕ ਹੈ, ਹਾਲਾ ਜਿਹੜਾ ਜਿਹਦਾ ਲੋਟ ਲੱਗਦਾ, ਜਿਹੜਾ ਪੈਗ ਲਾਉਂਦਾ ਉਹ ਪੈਗ ਲਾ ਕੇ ਕਹਿ ਦਿੰਦਾ ਬਸ। ਠੀਕ ਹੈ, ਜਿਹੜਾ ਭੁੱਕੀ ਖਾਂਦਾ ਉਹ ਭੁੱਕੀ, ਜਿਹੜਾ ਗੋਲੀਆਂ ਖਾਂਦਾ। ਯਾਰ ਐਂ ਕਿਵੇਂ ਬਦਲਾਂਗੇ? ਤੁਸੀਂ ਬੋਲੋ ਯਾਰ, ਚੀਜ਼ ਦੀ ਬੁਰਾਈ ਦੇ ਖਿਲਾਫ ਬੋਲ ਕੇ ਜਾਗਰੂਕ ਕਰੋ। ਠੀਕ ਹੈ, ਜਿਵੇਂ ਮੈਂ ਕਹਿੰਦਾ ਹੁੰਦਾ ਵੀ ਜੜ ਐਂ ਨਹੀਂ ਹੁੰਦੀ ਵੀ ਆਪਾਂ ਜਿਵੇਂ ਮੈਂ ਹਟਿਆ ਕਿੱਥੋਂ ਆ, ਹਟਿਆ ਦਾ ਜਿਵੇਂ ਮੈਂ ਅੱਗੇ ਵੀ ਕਹਿਣਾ ਗੁਰੂ ਨੇ ਬਾਂਹ ਫੜ ਲਈ ਹਟ ਗਏ ਯਾਰ, ਗੁਰੂ ਤਾਂ ਫਿਰ ਕਿਤੋਂ ਵੀ ਕੱਢ ਸਕਦਾ ਬੰਦੇ ਨੂੰ। ਠੀਕ ਹੈ, ਗੁਰੂ ਤਾਂ ਮਰੇ ਪਏ ਨੂੰ ਵੀ ਉਠਾ ਦਿੰਦਾ।
ਪਰ ਮੈਂ ਕਹਿੰਦਾ ਵੀ ਮੈਨੂੰ ਲੋਕਾਂ ਨੂੰ ਐਂ ਪਤਾ ਲੱਗੇ ਵੀ ਮੈਂ ਲੱਗਿਆ ਕਿੱਥੋਂ ਸੀ। ਲੱਗਿਆ ਬਾਈ ਮੈਂ ਚੌੜ ਚੌੜ 'ਚ ਸੀ, ਜਿਵੇਂ ਨਿਆਣੀ ਉਮਰ ਦੇ ਜਵਾਕ ਅੱਜ ਕੱਲ੍ਹ ਖਾਈ ਜਾਂਦੇ ਨੇ ਚੌੜ ਚੌੜ 'ਚ ਵੀ ਸਿਗਨੇਚਰ ਖਾ ਲਿਆ, ਉਹ ਸਟਿੰਗ ਪੀ ਲਈ, ਬੜਾ ਨਜ਼ਾਰਾ ਆਇਆ। ਆਹ ਚੌੜ ਚੌੜ 'ਚ ਗਾਲੇ ਗਏ ਸੀ ਬਾਈ, ਆਹ ਚੌੜ ਚੌੜ 'ਚ ਹੀ ਆਪਦੀ ਜ਼ਿੰਦਗੀ ਦੇ 17 18 ਸਾਲ ਖਰਾਬ ਕਰਤੇ, ਜਿਨ੍ਹਾਂ ਦੀ ਕੋਈ ਕੀਮਤ ਹੀ ਨਹੀਂ। ਉਹੀ ਮੈਂ ਤੁਹਾਨੂੰ ਨੌਜਵਾਨਾਂ ਨੂੰ, ਨਵਿਆਂ ਨੂੰ ਕਹਿਣਾ ਵੀ ਵੀਰੇ ਦੇਖਿਓ ਕਿਤੇ ਭੁਲੇਖੇ 'ਚ ਵੀ ਦੇਖ ਲਓ, ਆਹ ਦੇਖ ਲਓ ਖਬਰਾਂ ਕੀ ਆਉਂਦੀਆਂ ਨੇ, ਠੀਕ ਆ। ਮਾਵਾਂ ਤੋਂ ਪੁੱਤ ਬਕਿਆ ਦਿੰਦਾ ਨਸ਼ਾ, ਐਡੀ ਗੰਦੀ ਚੀਜ਼ ਹੈ, ਠੀਕ ਹੈ। ਵੀ ਯਾਰ ਮੇਰਾ ਯਾਰ ਜਿਹੜੇ ਆ ਵੇਚਦੇ ਬੂਚਦੇ ਨੇ ਸਾਡੇ ਪਿੰਡ, ਇਹਨਾਂ ਨੂੰ ਵੀ ਇਹੀ ਕਹਿਣਾ ਵੀ ਕਾਹਦੇ ਪਿੱਛੇ ਯਾਰ ਕਿਉਂ ਕਿਸੇ ਦੇ ਜਵਾਕਾਂ ਨੂੰ ਖਰਾਬ ਕਰਦੇ ਹੋ, ਹੈਂ? ਤੁਸੀਂ ਤਾਂ ਬਣੇ ਹੋ ਰੋਗੀ ਯਾਰ, ਕਿੱਥੇ ਜੇ ਤੁਹਾਡੇ ਕੋਲੇ ਕੋਈ ਆਉਂਦਾ ਉਹਨੂੰ ਵੀ ਸਮਝਾ ਕੇ ਕਹਿ ਦਿਓ ਵੀ ਯਾਰ ਹਟ, ਹੈਂ। ਮਾੜਾ ਕੰਮ ਹੀ ਹੈ ਯਾਰ ਕਿਸੇ ਦੇ ਜਵਾਕਾਂ ਨੂੰ ਨਸ਼ੇ ਤੇ ਲਾਉਣਾ, ਠੀਕ ਹੈ। ਵੀ ਯਾਰ ਨਿਆਣੇ ਜਵਾਕ ਹੁੰਦਾ, ਹੁਣ ਕੁਛ ਮਰਜ਼ੀ ਲਿਖ ਦਿਓ, ਉਹੀ ਕੁਛ ਲਿਖਿਆ ਜਾਊ ਉਹਤੇ ਤਾਂ, ਠੀਕ ਹੈ। ਬਸ ਇਹੀ ਕਹਿਣਾ ਵੀਰੇ, ਠੀਕ ਹੈ। ਵੀ ਆਹ ਵੀਡੀਓ ਦਿਖਾਉਣ ਦਾ ਮਤਲਬ ਵੀ ਮੇਰਾ ਐਂ ਸੀ ਵੀ ਹੁਣ ਨਸ਼ਾ ਤਾਂ ਮਾਵਾਂ ਦੇ ਪੁੱਤ ਬਕਿਆ ਦਿੰਦਾ, ਤੁਸੀਂ ਕਹਿੰਦੇ ਕਿਉਂ ਵੀ ਨਸ਼ਾ, ਇਹ ਤੋਂ ਤਾਂ 100 ਕਦਮ ਦੂਰ, ਨਸ਼ੇ ਕਰਨ ਵਾਲੇ ਕੋਲੇ ਤਾਂ ਜਾਓ ਵੀ ਨਾ, ਤਰਸ ਦੇ ਆਧਾਰ ਤੇ ਵੀ ਨਾ ਜਾਓ ਯਾਰ। ਜਿਹੜੇ ਬੱਚੇ ਅੱਜ ਕੱਲ੍ਹ ਨਵੇਂ ਨੇ 14 15 ਸਾਲਾਂ ਦੇ ਨੇ, ਉਹਨਾਂ ਨੂੰ ਮੇਰਾ ਇਹੀ ਕਹਿਣਾ ਵੀ ਨਸ਼ੇ ਵਾਲਿਆਂ ਕੋਲੇ ਜੇ ਕੋਈ ਤੁਹਾਡਾ ਨਸ਼ਾ ਕਰਦਾ ਜਾਂ ਚਿੱਟਾ ਲਾਉਂਦਾ, ਉਹਨਾਂ ਕੋਲੇ ਤਾਂ ਖੜੋ ਵੀ ਨਾ, ਤੁਹਾਨੂੰ ਇੰਨਾ ਮਾੜਾ, ਕੋਹਾਂ ਦੂਰ, ਠੀਕ ਹੈ। ਜਿੰਨੀ ਦੂਰੀ ਬਣਾਓਗੇ, ਵਧੀਆ ਬੰਦਿਆਂ ਦਾ ਸਾਥ, ਕੋਈ ਗੇਮ ਜਾਂਦਾ ਖੇਡਣ ਜਾਂਦਾ ਉਹਨਾਂ ਦਾ ਸੰਗ, ਕੋਈ ਵਧੀਆ ਗੇਮਾਂ 'ਚ ਪੈ ਜਾਓ, ਠੀਕ ਹੈ। ਨਸ਼ੇ ਵਾਲਿਆਂ ਕੋਲੇ ਤਾਂ ਤੁਹਾਨੂੰ ਖੜਨਾ ਵੀ ਹੈ, ਜੇ ਅਗਲਾ ਊਂ ਹਾਕ ਮਾਰ ਕੇ ਤਰਸ ਦੇ ਆਧਾਰ ਤੇ ਵੀ ਨਾ ਜਾਓ ਯਾਰ, ਠੀਕ ਹੈ। ਵੀ ਨਸ਼ੇ ਵਾਲਿਆਂ ਕੋਲੇ ਤਾਂ ਨਸ਼ੇ ਵਾਲਾ ਬੰਦਾ ਆਪ ਹੀ ਐਂ ਹੋਇਆ ਹੁੰਦਾ ਯਾਰ, ਉਹਦੀ ਮਾਨਸਿਕਤਾ ਇੰਨੀ ਡਿੱਗੀ ਹੁੰਦੀ ਆ, ਉਹਨੂੰ ਚੰਗੇ ਬੁਰੇ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ। ਜਦੋਂ ਮੈਂ ਨਸ਼ਾ ਕਰਦਾ ਸੀ, ਮੈਨੂੰ ਵੀ ਨਹੀਂ ਚੰਗੇ ਮਾੜੇ ਦਾ ਪਤਾ ਲੱਗਦਾ ਸੀ ਵੀ ਮੇਰੇ ਲਈ ਕੀ ਚੰਗਾ ਕੀ ਮਾੜਾ, ਠੀਕ ਹੈ। ਉਹਨਾਂ ਨੂੰ ਵੀ ਮੈਂ ਇਹੀ ਕਹਿਣਾ ਵੀ ਯਾਰ ਜਿਹੜੇ ਕਰਦੇ ਹੋ ਬਾਈ ਤੁਸੀਂ ਵੀ ਇਹਨੂੰ ਬਿਮਾਰੀ ਮੰਨੋ, ਠੀਕ ਆ। ਆ ਜਾਂਦੇ ਨੇ ਮੇਰੇ ਕੋਲੇ ਬਥੇਰੇ, ਬਾਈ ਪੂਰਾ ਮਨ ਬਣਾ ਕੇ ਆਇਆ ਬਾਈ, ਹੁਣ ਨਹੀਂ ਲਾਂਭਾ ਆਉਂਦਾ, ਐ ਨਹੀਂ ਆਉਂਦਾ। ਮੈਂ ਉਹੀ ਕਹਿਣਾ ਵੀ ਯਾਰ ਐਂ ਥੋੜ੍ਹੀ ਲਾਂਭਾ ਯਾਰ, ਐ ਨਸ਼ਾ ਐਡਾ ਥੋੜ੍ਹੀ ਆ, ਮਾੜਾ ਜਿਹਾ ਤੁਹਾਨੂੰ ਆਪਦੇ ਆਪ ਨੂੰ ਤਾਂ ਪਤਾ ਹੀ ਹੁੰਦਾ ਵੀ ਆਪਾਂ ਕਿੰਨੇ ਪਾਣੀ 'ਚ ਆ। ਮਾੜਾ ਜਿਹਾ ਤਾਂ ਅੜੋ ਯਾਰ, ਜਦੋਂ ਤੁਹਾਡਾ ਰੋਗ ਕੱਟਿਆ ਜਾਣਾ, ਕੋਈ ਉਮਰ ਦਾ ਕੋਹੜ, ਕਿਉਂ ਯਾਰ ਕਿਲਕਿਲ ਮਾਰਨ ਨਾਲੋਂ ਮਾੜਾ ਜਿਹਾ ਅੜ ਜਾਓ, ਜਾਨ ਤਾਂ ਨਿਕਲਦੀ ਨਹੀਂ ਨਸ਼ਾ ਛੱਡ ਕੇ, ਮਾੜੇ ਜਿਹੇ ਤਕੜੇ ਹੋਵੋ ਯਾਰ, ਗੱਲ ਕੀ ਹੈ ਇਹ, ਠੀਕ ਹੈ। ਜਦੋਂ ਬੰਦਾ ਇਹ ਗੁਲਾਮੀ ਆਜ਼ਾਦ ਕਰਾਉਣਾ ਹੋਵੇ ਆਪਣਾ ਆਪ, ਫਿਰ ਬਾਹਲਾ ਵੱਡਾ ਯਾਰ ਸੰਘਰਸ਼। ਭਗਤ ਸਿੰਘ ਵਰਗਿਆਂ ਨੇ ਕਿੱਡੀਆਂ ਯਾਰ ਕੁਰਬਾਨੀਆਂ ਦੇ ਦਿੱਤੀਆਂ ਹੈ, ਸਰਾਭੇ ਵਰਗਿਆਂ ਨੇ। ਆਪਾਂ ਯਾਰ ਇੱਕ ਨਸ਼ੇ ਦੇ ਖਿਲਾਫ, ਉਹ ਵੀ ਆਪਣੇ ਆਪ ਨਾਲ ਲੜਨਾ ਯਾਰ, ਕਿਸੇ ਨਾਲ ਤਾਂ ਲੜਾਈ ਨਹੀਂ ਹੁੰਦੀ। ਮੈਨੂੰ ਵੀ ਬਥੇਰੇ ਕਹਿ ਦਿੰਦੇ ਨੇ, ਉਹ ਤੂੰ ਲੈ ਕੇ ਜਾਣਾ ਫਲਾਨੇ ਨੂੰ ਲੈ ਗਿਆ ਸੀ, ਉਹ ਕਿੱਥੇ, ਉਹ ਕਿੱਥੇ ਛੱਡ ਜੂ। ਮੈਨੂੰ ਐਂ ਹੁੰਦਾ ਯਾਰ ਵੀ ਛੱਡ ਤਾਂ ਹਰੇਕ ਸਕਦਾ, ਤੁਹਾਡਾ ਫੈਸਲਾ ਹੋਣਾ ਚਾਹੀਦਾ, ਛੱਡ ਹਰੇਕ ਸਕਦਾ, ਠੀਕ ਆ। ਜਿਵੇਂ ਤੁਸੀਂ ਮੇਰੇ ਕੋਲੇ ਆਉਂਦੇ ਹੋ, ਉਦੋਂ ਤਾਂ ਬਹੁਤ ਐਂ ਕਹਿੰਦੇ ਹੋ ਵੀ ਹਾਂ ਨਾ ਨਾ ਹੁਣ ਨਹੀਂ ਝਾਕਦੇ, ਐਂ ਨਹੀਂ, ਫਿਰ ਬਾਹਲਾ ਛੇਤੀ ਹਾਰ ਮੰਨ ਲੈਂਦੇ ਹੋ। ਹਾਰ ਨਾ ਨਾ ਮੰਨੋ, ਫਿਰ ਤਕੜੇ ਹੋ ਜਾਓ ਯਾਰ। ਜਦੋਂ ਤੁਹਾਡਾ ਰੋਗ ਕੱਟਿਆ ਜਾਣਾ ਨਾ, ਤੁਸੀਂ ਵੀ ਮੇਰੇ ਵਾਂਗੂ ਕਿਹਾ ਕਰੋਗੇ ਵੀ ਠੀਕ ਆ। ਹੁਣ ਮੈਂ ਤੁਹਾਨੂੰ ਝੂਠ ਥੋੜ੍ਹੀ ਕਹਿਣਾ ਵੀ ਨਜ਼ਾਰੇ ਨੇ ਯਾਰ, ਨਜ਼ਾਰੇ ਨੇ ਬਾਈ। ਮੈਂ ਆ ਜ਼ਿੰਦਗੀ ਤੋਂ ਜਾਣੂ ਆ ਤੁਹਾਡੀ ਤੋਂ ਯਾਰ ਚੰਗੀ ਤਰ੍ਹਾਂ, ਇੱਕ ਤਾਂ ਐਂ ਹੁੰਦਾ ਵੀ ਉਹੀ ਮਾੜਾ ਮੋਟਾ ਹੀ ਹੁੰਦਾ, ਇੱਕ ਜਦੋਂ ਬੰਦਾ ਚੰਗੀ ਤਰ੍ਹਾਂ ਹੁੰਦਾ। ਹੁਣ ਸਮਝਾਉਣਾ ਵੀ ਮੈਂ ਤੁਹਾਨੂੰ ਤਾਂ ਵੀ ਗੱਲ ਕੁਛ ਵੀ ਨਹੀਂ ਮਿੱਤਰੋ, ਠੀਕ ਹੈ। ਹੁਣ ਜਿਹੜੇ ਉਹੀ ਆ ਬਾਈ, ਮੰਨ ਕੇ ਆਪਦਾ ਜਵਾਕ ਤਾਂ ਵੇਚਤਾ ਇੱਕ ਅੱਸੀ ਨਾਲ, ਕਹਿੰਦੀ ਮੈਂ ਘਰ ਦਾ ਸਮਾਨ ਲਿਆਂਦਾ, ਬੈੱਡ ਬੁੱਡ ਲਿਆਂਦੇ, ਕੱਪੜੇ ਲਿਆਂਦੇ, ਠੀਕ ਹੈ। ਹੁਣ ਯਾਰ ਉਹ ਬਸ ਇੱਕ ਅੱਸੀ ਖਾਧਾ ਗਿਆ, ਠੀਕ ਆ, ਬਾਕੀ ਸਮਾਨ ਸਮੂਨ ਲਾ ਕੇ। ਹੁਣ ਇਹ ਤੋਂ ਬਾਅਦ ਐਂ ਹੋਊ ਵੀ ਦੁਬਾਰੇ ਹੁਣ ਤੁਹਾਡੇ ਭਾਜੀ ਉਹ ਜਵਾਕ ਨੂੰ ਪੜ੍ਹਾ ਲਿਖਾ ਕੇ ਅਫਸਰ ਲਵਾ ਦੂ। ਇੱਥੇ ਬਥੇਰੇ ਦੇਖੇ ਨੇ ਮੈਂ ਯਾਰ, ਮਾਂ ਪੁੱਤ ਇਕੱਠੇ ਨਸ਼ਾ ਕਰਦੇ, ਮਾਂ ਮੁੰਡੇ ਨੂੰ ਤੋਰਦੀ ਵੀ ਲਿਆ। ਆਹ ਕੰਮ ਆ ਬਾਈ। ਹੁਣ ਉਹ ਤਾਂ ਚੱਲ ਜਵਾਕ ਦੇਤਾ ਗੋਦ ਯਾਰ ਵਧੀਆ, ਅਗਲੇ ਦੀ ਚਾਹ ਨਹੀਂ ਪਤਾ ਉੱਥੇ ਜਿਨ੍ਹਾਂ ਨੇ ਲੈਤਾ ਜਵਾਕ ਦੀ ਜ਼ਿੰਦਗੀ ਬਣ ਜੇ, ਠੀਕ ਹੈ। ਪਰ ਐਂ ਵੀ ਨਸ਼ੇ ਵਾਲਿਆਂ ਯਾਰ ਜਿਹਦਾ ਮਾਂ ਪਿਓ ਹੀ ਨਸ਼ਾ ਕਰਦਾ, ਠੀਕ ਹੈ, ਵੀ ਉਹ ਜਵਾਕ ਦੀ ਖਾਨੀ ਜ਼ਿੰਦਗੀ ਬਣਾ ਦੇਣਗੇ, ਖਾਨੀ ਉਹਨੂੰ ਹੇਜ 'ਚ ਬੁਲਾਉਂਦੀ ਆ ਉਹ ਵੀ ਉਹਨੂੰ ਹੁਣ ਮਮਤਾ ਜਾਗ ਵੀ ਅੱਛਾ ਵੀ ਸਾਡਾ ਜਵਾਕ ਵਾਪਸ ਕਰ ਦਿਓ। ਉਹ ਤਾਂ ਐਂ ਵੀ ਪੈਸੇ ਖਾਧੇ ਗਏ, ਹੁਣ ਐਂ ਹੋਊ ਵੀ ਹੋਰ ਉਹਦਾ ਦੋਸ਼ ਵੀ ਨਹੀਂ। ਜੇ ਹੁਣ ਮੈਨੂੰ ਕਹਿਣ ਵੀ ਦੋਸ਼ ਆਪਾਂ ਉਹਨੂੰ ਮਾੜਾ ਬੋਲਦੇ ਆ, ਮਾੜਾ ਨਹੀਂ ਮੈਂ ਬੋਲਦਾ, ਮੈਨੂੰ ਐਂ ਯਾਰ ਵੀ ਮਾਨਸਿਕਤਾ ਨਸ਼ੇ ਨੇ ਉਹਦੀ ਕਰੀ ਐਂ ਦਿੱਤੀ ਵੀ ਨਿਕਲਦੇ ਨਹੀਂ ਹੁੰਦਾ ਨਸ਼ੇ ਵਾਲੇ ਬੰਦੇ ਨੂੰ ਯਾਰ, ਦੀਂਦਾ ਹੀ ਨਹੀਂ। ਜਿਹਨੇ ਹੁਣ ਪੁੱਤ ਵੇਚਤਾ, ਤੁਸੀਂ ਆਪ ਹਿਸਾਬ ਲਾ ਲਓ ਉਹ ਵੀ ਕੀ ਕਰ ਸਕਦਾ ਨਸ਼ੇ ਲਈ ਕੁਛ ਵੀ। ਪੁੱਤ ਸਭ ਤੋਂ ਨੇੜੇ ਦਾ ਰਿਸ਼ਤਾ ਹਨਾ ਮਾਂ ਲਈ, ਪੁੱਤ ਲਈ ਮਾਂ ਸੌ ਸੌ ਅਰਦਾਸਾਂ ਕਰਦੀ ਹੈ, ਹੈਂ ਵੀ ਮੇਰੇ ਪੁੱਤ ਦੀ ਵਰਤ ਰੱਖਦੇ ਨੇ ਲੋਕ, ਹੈਂ, ਠੀਕ ਹੈ। ਜਿਹੜੀ ਮਾਂ ਨੇ ਆਪਦਾ ਪੁੱਤ ਹੀ ਯਾਰ ਤੁਸੀਂ ਹਿਸਾਬ ਲਾ ਲਓ ਵੀ ਉਹਦੀ ਕੀ ਮਾਨਸਿਕਤਾ ਹੋਊ, ਉਹ ਕਿੱਡਾ ਵੱਡਾ ਕ੍ਰਾਈਮ ਹੋਰ ਕਰ ਸਕਦਾ। ਨਸ਼ੇ ਵਾਲੇ ਬੰਦੇ ਦਾ ਮਾਈਂਡ ਅੱਧਾ ਤਾਂ ਕ੍ਰਿਮੀਨਲ ਹੀ ਹੋ ਜਾਂਦਾ, ਕਿਉਂਕਿ ਨਸ਼ਾ ਕਰਾਉਂਦਾ ਹੁੰਦਾ ਯਾਰ। ਫੇਰ ਉਹੀ ਗੱਲ ਆ ਜਾਂਦੀ। ਜੇ ਹੁਣ ਤੁਸੀਂ ਕਹੋ ਵੀ ਨਸ਼ੇ ਵਾਲਿਆਂ ਨੂੰ ਕਹੀ ਜਾਂਦਾ, ਮੈਂ ਨਸ਼ੇ ਵਾਲਿਆਂ ਨੂੰ ਥੋੜ੍ਹੀ ਕਹਿਣਾ, ਮੈਂ ਤਾਂ ਐਂ ਕਹਿਣਾ ਤੁਸੀਂ ਤਾਂ ਗੁਲਾਮ ਹੋ ਯਾਰ, ਨਸ਼ਾ ਤਾਂ ਕਰਾਊਗਾ। ਆ ਬਸ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਸਾਡੇ ਧਨੌਲੇ ਬਥੇਰਿਆਂ ਤੋਂ ਨਸ਼ਾ ਵਿਕਿਆ ਹੀ ਜਾਂਦਾ, ਠੀਕ ਹੈ। ਕਿਹਦੇ ਲਈ? ਸਿਰਫ ਜੀਭ ਦੇ ਸਵਾਦ ਲਈ, ਚੰਦ ਮਿੰਟਾਂ ਦੇ ਲਈ। ਫਿਰ ਜਦੋਂ ਉਹ ਅੱਜ ਵੇਚਣ ਵਾਲੇ ਬਣ ਗਏ, ਠੀਕ ਹੈ, ਵੀ ਨਸ਼ੇ ਕਰਕੇ ਅੱਜ ਨਸ਼ਾ ਵੇਚਣ ਲੱਗ ਗਏ, ਠੀਕ ਹੈ। ਕੱਲ੍ਹ ਨੂੰ ਬਈ ਨਸ਼ਾ ਵੱਡਾ ਕ੍ਰਾਈਮ ਵੀ ਕਰਾ ਦੂ, ਜਿੱਥੋਂ ਆਏ ਹੋਇਆ ਵੀ ਅੱਜ ਇੱਥੋਂ 3 ਲੱਖ ਬਣਦਾ ਓਏ, 4 ਲੱਖ ਕ੍ਰਾਈਮ ਕਰਨ ਨੂੰ ਕਿਆ ਨਸ਼ੇ ਵਾਲਾ ਯਾਰ ਕ੍ਰਿਮੀਨਲ ਕਿਉਂ ਹੋ ਜਾਂਦਾ? ਅਗਲਾ ਕਹਿੰਦਾ ਨਸ਼ੇ 'ਚ ਫਲਾਣੇ ਨੇ ਐਂ ਕਰਤਾ, ਜਦੋਂ ਨਸ਼ੇ 'ਚੋਂ ਯਾਰ ਸੁੱਝੀ ਨਹੀਂ, ਨਸ਼ਾ ਸੁੱਝਣ ਨਹੀਂ ਦਿੰਦਾ ਉਹਨਾਂ ਨੂੰ। ਫਿਰ ਇਹੀ ਬੇਨਤੀ ਹੈ ਵੀਰੇ ਵੀ ਮੇਰੇ ਵੀਰ ਯਾਰ ਇਹੀਆਂ ਜਿਹੀਆਂ ਚੀਜ਼ਾਂ ਤੋਂ ਸੇਧ ਲਿਆ ਕਰੋ। ਇਹਨਾਂ 'ਚੋਂ ਆਪਾਂ ਇਹਨਾਂ 'ਚੋਂ ਹੀ ਆ। ਹੁਣ ਅੱਧੇ ਕਹਿਣਗੇ ਮੈਂ ਤਾਂ ਨਹੀਂ ਵੇਚਿਆ, ਆਪਾਂ ਤਾਂ ਨਹੀਂ ਐਂ ਕਰਦੇ, ਆਪਾਂ ਤਾਂ ਨਹੀਂ ਵਾਹ ਕਰਦੇ ਐਂ ਵੇਚਣ ਨੂੰ। ਹੁਣ ਉਹ ਕੀ ਅੱਗੇ ਜਵਾਕ ਹੀ ਵੇਚਦੀ ਸੀ ਵੀ ਨਸ਼ਾ ਕਰਾ ਲੈਂਦਾ, ਜਿਹੜੀ ਗੱਲ ਆ, ਨਸ਼ਾ ਗਿਰਾ ਲੈਂਦਾ, ਪੂਰਾ ਗਿਰਾ ਦਿੰਦਾ ਯਾਰ ਬੰਦੇ ਨੂੰ, ਜ਼ੀਰੋ ਕਰ ਦਿੰਦਾ। ਜ਼ੀਰੋ ਕੀ ਯਾਰ, ਜ਼ੀਰੋ ਨਾ ਜ਼ੀਰੋ ਕੀ, ਅਹੀਆਂ ਜਾਂ ਧਾਰਨਾ ਦੇਖੀਆਂ ਸੀ ਕਿਤੇ ਹੈ ਵੀ ਇੱਕ ਮਾਂ ਆਪਦਾ ਪੁੱਤ ਵੇਚੂਗੀ? ਅਹੀਆਂ ਜਾਂ ਧਾਰਨਾ ਦੇਖੀਆਂ ਸੀ ਨਾ ਸੁਣੀਆਂ ਸੀ ਬਾਈ, ਆਪਾਂ ਤਾਂ ਕੱਲ੍ਹ ਦੇਖੀ ਹੈ, ਠੀਕ ਹੈ। ਵੀ ਇੰਨੇ ਮਤਲਬ ਹੀ ਨਾ ਬਣੋ ਯਾਰ, ਹਾਲੇ ਵੀ ਟਾਈਮ ਹੈਗਾ ਤੁਹਾਡੇ ਕੋਲੇ, ਬਦਲ ਜੋ, ਨਿਕਲੋ ਬਾਈ ਇਹ ਦਲਦਲ ਚੋਂ। ਬਾਕੀ ਯਾਰ ਤੁਸੀਂ ਮੇਰਾ ਸਮਾਜ ਦੇ ਲੋਕਾਂ ਨੂੰ ਜਿਹੜੇ ਉਹਨਾਂ ਨੂੰ ਵੀ ਇਹੀ ਆ ਵੀ ਯਾਰ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ, ਠੀਕ ਆ, ਲੋਕਾਂ ਨੂੰ ਪਤਾ ਲੱਗੇ ਯਾਰ ਵੀ ਨਸ਼ੇ ਦੇ ਆਹ ਪ੍ਰਭਾਵ ਨੇ, ਹਨਾ। ਮੇਰੀ ਜ਼ਿੰਦਗੀ ਯਾਰ, ਮੈਂ ਕਿਉਂ ਐ ਕਹਿਣਾ ਵੀ ਮੈਂ ਤੁਹਾਡੇ ਚੋਂ ਹੀ ਸੀ ਮਿੱਤਰੋ। ਮੇਰਾ ਮੂਹਰੇ ਆਉਣ ਦਾ ਹੋਰ ਕੋਈ ਖਾਸ ਮਕਸਦ ਨਾ, ਮੇਰੇ ਕੋਲੇ ਮੁੱਦੇ ਹੋਰ ਬਥੇਰੇ ਨੇ ਯਾਰ ਬੋਲਣ ਨੂੰ, ਪਰ ਆਪਾਂ ਜਿਹੜੇ ਮੁੱਦੇ ਚੋਂ ਨਿਕਲੇ ਆ ਖੁਦ ਯਾਰ, ਜਿਹੜੀ ਚੀਜ਼ ਦੇਖੀ ਆ, ਜੇ ਮੈਂ ਕਹਿਣਾ ਹੁਣ ਮੈਂ ਸੱਚ ਦਿਖਾਉਣਾ, ਆਪਾਂ ਮੁੱਦੇ ਤਾਂ ਹੁਣ ਬੋਲਣ ਨੂੰ ਤਾਂ ਜਦੋਂ ਜੱਕ ਖੁੱਲਣਾ ਹੁੰਦਾ, ਹੁਣ ਆਪਣੀ ਜੱਕ ਖੁੱਲੀ ਹੋਈ ਆ ਫੇਸਬੁੱਕ ਤੇ, ਕਿਹੜੇ ਮਰਜ਼ੀ ਮੁੱਦੇ ਤੇ ਬੋਲਿਆ ਉਹ ਤੋਂ ਨਹੀਂ, ਪਰ ਐ ਨਹੀਂ ਯਾਰ, ਉਹ ਚੀਜ਼ ਤਾਂ ਜਿਵੇਂ ਉਹ ਕਹਿਣਾ ਵੀ ਇਹ ਤਾਂ ਰਾਹ ਹੀ ਨਹੀਂ ਆਪਣਾ, ਨਾ ਦੌੜ ਆ। ਠੀਕ ਆ, ਆਪਾਂ ਸੱਚ ਆ, ਜਿਹੜੀ ਚੀਜ਼ ਹਕੀਕਤ ਆ, ਤੁਹਾਨੂੰ ਸੱਚ ਵੀ ਉਹ ਦਿਖਾਉਣਾ ਯਾਰ। ਜਿਵੇਂ ਤੁਹਾਨੂੰ ਐਂ ਕਹਿਣਾ ਵੀ ਮੈਂ ਨਸ਼ੇ ਚੋਂ ਨਿਕਲਿਆ, ਤੁਸੀਂ ਵੀ ਨਿਕਲ ਸਕਦੇ ਹੋ। ਠੀਕ ਹੈ, ਹਿੰਮਤ ਤਾਂ ਤੋੜਾਂ ਮੈਂ ਵੀ ਝੱਲੀਆਂ ਨੇ ਬਾਈ, ਜਿਹੜੀ ਤੋੜ ਜਿਵੇਂ ਆ ਜਾਂਦੇ ਨੇ ਮੇਰੇ ਕੋਲੇ 10 ਕੁ ਦਿਨ 15 ਕੁ ਦਿਨ ਤੋਂ ਲੈ ਕੇ ਦਵਾਈ ਸੱਟ ਜੇ ਹੋ ਕੇ, ਫੇਰ ਬਸ ਫੇਰ ਨਸ਼ੇ 'ਚ ਹਾਰ। ਮੈਂ ਉਹੀ ਕਹਿਣਾ ਵੀ ਇਹ ਚੀਜ਼ਾਂ ਮੇਰੇ ਨਾਲ ਵੀ ਹੋਈਆਂ ਨੇ, ਮੈਨੂੰ ਵੀ ਮਨ ਖਿੱਚਦਾ ਸੀ, ਠੀਕ ਆ, ਮੈਨੂੰ ਵੀ ਲੈ ਕੇ ਜਾਂਦਾ ਸੀ ਵੀ ਲਾ ਲਾ ਐਂ ਕੀ ਹੁੰਦਾ, ਪਰ ਮੈਂ ਆਪਦੇ ਫੈਸਲੇ ਤੇ ਅਟੱਲ ਰਿਹਾ। ਠੀਕ ਆ, ਉਹੀ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਵੀ ਜੇ ਆਪਦੇ ਫੈਸਲੇ ਤੇ ਅਟੱਲ ਰਹੋਗੇ, ਤੁਹਾਡੀ ਜ਼ਿੰਦਗੀ ਬਦਲੂ ਯਾਰ। ਤੁਹਾਨੂੰ ਐਡੀਆਂ ਗੱਲਾਂ ਕਹਿਣਾ ਵੀ ਭਾਣਾ ਮੈਂ ਪ੍ਰਨੋਟ ਤੇ ਲਿਖ ਕੇ ਐਂ ਦੇ ਸਕਦਾ ਵੀ ਯਾਰ ਠੀਕ ਹੈ ਵੀ ਤਕੜੇ ਰਹੋ ਮਿੱਤਰੋ, ਤੁਹਾਡੀ ਜ਼ਿੰਦਗੀ ਚੇਂਜ ਹੋਊ, ਨਸ਼ਾ ਛੱਡੋ। ਠੀਕ ਆ, ਤੁਸੀਂ ਵੀ ਮੇਰੇ ਵਾਂਗੂ ਹੋਵੋਗੇ ਯਾਰ। ਹੋਰ ਮੈਂ ਕਿਉਂ ਦਿਖਾਉਣਾ ਤੁਹਾਨੂੰ ਵੀ ਜ਼ਿੰਦਗੀ ਐਂ ਵੀ ਗੁਜ਼ਾਰੀ ਜਾਂਦੀ ਹੈ, ਐਂ ਨਹੀਂ ਹੈਗਾ। ਮੈਂ ਵੀ ਤੁਹਾਡੇ ਵਾਂਗੂ ਕਮਰੇ 'ਚ ਹੀ ਪਿਆ ਰਹਿੰਦਾ, ਮੈਨੂੰ ਵੀ 24 ਘੰਟੇ ਨਸ਼ਾ ਹੀ ਸੀ। ਠੀਕ ਆ, ਤਾਂਹੀਓ ਮੈਂ ਉਹ ਚੀਜ਼ਾਂ ਤੋਂ ਚੰਗੀ ਤਰ੍ਹਾਂ ਜਾਣੂ ਆ। ਹੋਰ ਮੈਂ ਕੋਈ ਜਿਵੇਂ ਮੈਨੂੰ ਯਾਰ ਆਉਂਦੇ ਨੇ ਮੇਰੇ ਕੋਲ ਚੱਲ ਕੇ ਚੱਲ ਆਉਂਦੇ ਨੇ, ਵਧੀਆ ਉਹਨਾਂ ਲਈ ਹਨਾ, ਪਰ ਐਂ ਫਿਰ ਮਾੜਾ ਜਿਹਾ ਸਟੈਂਡ ਤੇ ਖੜ। ਜਦੋਂ ਮੈਂ ਤੁਹਾਨੂੰ ਇੰਨਾ ਕਹਿਣਾ ਵੀ ਜਦੋਂ ਨਸ਼ੇ ਨੂੰ ਜੀ ਕਰੇ ਮੈਨੂੰ ਫੋਨ ਲਾਓ, ਠੀਕ ਹੈ, ਇਦੋਂ ਵੱਧ ਯਾਰ ਫਿਰ ਸਾਥ ਨਹੀਂ ਵੀਰੇ ਨਾ ਮਿਲੇ ਤੁਹਾਨੂੰ ਫਿਰ। ਠੀਕ ਹੈ, ਸਮਾਂ ਦੀ ਲੋਕ ਮੈਨੂੰ ਵੀ ਕਹਿ ਦਿੰਦੇ ਨੇ ਵੀ ਉਹਨਾਂ ਨੂੰ ਦਵਾਈ ਦਵਾਉਣਾ ਫਿਰਦਾ, ਉਹ ਕਿੱਥੇ ਹਟ ਜਾਣਗੇ। ਠੀਕ ਹੈ, ਵੀ ਮੈਂ ਇਹਨੂੰ ਐ ਹੁੰਦਾ ਵੀ ਜਦੋਂ ਮੈਂ ਹਟ ਸਕਦਾ ਕੋਈ ਵੀ ਹਟ ਸਕਦਾ। ਠੀਕ ਹੈ, ਬਸ ਆਈਂ ਆ ਯਾਰ ਵੀ ਹਿੰਮਤ ਕਰੋ ਯਾਰ, ਨਿਕਲੋ ਇਹ ਚੋਂ ਦਲਦਲ ਚੋਂ। ਅੱਜ ਤੁਹਾਡੇ ਮੂਹਰੇ ਇਹ ਉਦਾਹਰਨ, ਕੱਲ੍ਹ ਨੂੰ ਕਿਤੇ ਤੁਸੀਂ ਨਾ ਉਹ ਥਾਵਾਂ ਤੇ ਖੜੇ ਹੋਵੋ। ਠੀਕ ਹੈ, ਜਿਹੜਾ ਆਪ ਨਸ਼ਾ ਕਰਦਾ ਉਹ ਆਪਦੇ ਜਵਾਕ ਨੂੰ ਕੀ ਰੋਕੂ ਬਾਈ। ਆਪਣੇ ਸਮਾਜ ਦੇ ਲੋਕ ਵੀ ਬਾਈ ਉਹ ਵੀਡੀਓ ਦੇ ਥੱਲੇ ਬਹੁਤ ਕਮੈਂਟ ਕਰੀ ਜਾਂਦੇ ਨੇ ਅਗੇ ਲੱਖ ਦੀ ਲਾਹਨਤ ਐਸੀ ਮਾਂ ਦੇ ਫਲਾਨਾ ਧਮਕਾ। ਉਹ ਯਾਰ ਬਾਈ ਲੱਖ ਦੀ ਲਾਹਨਤ ਤਾਂ ਹੈਗੀ ਆ, ਜਿਹੜੇ ਨਸ਼ੇ ਵਾਲੇ, ਜਿਵੇਂ ਮੈਂ ਕਹਿੰਦਾ ਉਹਨਾਂ ਨਸ਼ਾ ਚੀਜ਼ ਹੀ ਇਹੀ ਆ, ਨਸ਼ਾ ਬੰਦੇ ਨੂੰ ਦਿਖਣ ਹੀ ਨਹੀਂ ਦਿੰਦਾ ਕੁਛ। ਠੀਕ ਆ, ਪਰ ਐਂ ਵੀ ਆਪਾਂ ਉਹਦੇ ਲਈ ਕਰ ਕੀ ਰਹੇ ਹਾਂ ਯਾਰ। ਆਪਣੇ ਸਮਾਜ 'ਚ ਨਸ਼ਾ, ਆਪਣੇ ਆਲੇ ਦੁਆਲੇ ਨਸ਼ਾ, ਮੈਂ ਤਾਂ ਸਾਡੇ ਰੋਡ ਤੇ ਕੋਈ ਦੇਖਿਆ ਨਹੀਂ ਵੀ ਨਸ਼ੇ ਖਿਲਾਫ ਕੋਈ ਕੀ ਕਰ ਰਿਹਾ, ਵੀ ਕੋਈ ਕਿਸੇ ਨੂੰ ਦਵਾਈ ਹੋਈ ਦਵਾ ਲਿਆ ਜਾਂ ਕੋਈ ਕਿਸੇ ਨੂੰ ਐਂ ਸਮਝਾਈ ਹੋਈ ਜਾਂਦਾ ਵੀ ਛੱਡ ਦਿਓ, ਕੁਛ ਨਹੀਂ ਇਹ 'ਚ ਕੋਈ ਕੁਛ ਨਹੀਂ ਕਰ ਰਿਹਾ ਬਈ। ਹੱਸਦਾ ਅਗਲਾ, ਅਗਲਾ ਕਹਿੰਦਾ ਫਲਾਨੇ ਦਾ ਲੱਗਿਆ, ਅੱਛਾ ਹਾਂ ਹਾਂ ਉਹ ਤਾਂ ਉਹ ਲੱਗ ਗਿਆ, ਉਹ ਤਾਂ ਗਿਆ ਪੱਟਿਆ, ਆਹ ਗੱਲਾਂ ਸੁਣੀਆਂ ਨੇ ਯਾਰ ਮੈਂ ਤਾਂ। ਅੱਛਾ ਵੀ ਯਾਰ ਆਪਾਂ ਬਾਈ ਜਿਹੜੇ ਸਮਾਜ 'ਚ ਆ, ਸਮਾਜ 'ਚ ਜਿਹੜੀ ਕੋਈ ਬੁਰਾਈ ਹੁੰਦੀ ਆ ਉਹ ਸਮਾਜ ਦੇ ਲੋਕਾਂ ਦੁਆਰਾ ਹੀ ਸਾਫ਼ ਕਰੀ ਜਾਂਦੀ ਆ। ਹੁਣ ਜੇ ਆਪਣੇ ਆਲੇ ਦੁਆਲੇ ਕੂੜਾ ਕੱਟ ਕੇ ਖਿੰਡਿਆ ਪਿਆ, ਜੇ ਆਪਾਂ ਉਹਨੂੰ ਸਾਫ਼ ਕਰਾਂਗੇ ਫੇਰ ਹੀ ਸਾਫ਼ ਹੋਊ ਨਾ, ਨਹੀਂ ਖਿੰਡਿਆ ਰਹੂ ਬਸ। ਠੀਕ ਹੈ, ਵੀ ਜੇ ਆਪਾਂ ਐਂ ਕਹੀਏ ਵੀ ਉੱਥੇ ਆ ਕੇ ਜਾਂ ਕੋਈ ਲੀਡਰ ਜਾਂ ਕੋਈ ਸਰਕਾਰ, ਸਰਕਾਰਾਂ ਸਰਕੂਰਾਂ ਯਾਰ ਕੋਈ ਮਰਜ਼ੀ ਲੱਖ ਆਈ ਜਾਵੇ ਯਾਰ ਬਾਈ, ਸਰਕਾਰ ਤਾਂ ਇੰਨਾ ਹੀ ਕਰ ਸਕਦੀ ਹੈ ਯਾਰ ਵੀ ਚੱਲੀ ਜਾਂਦਾ ਹੁਣ ਯੁੱਧ ਯਾਰ, ਘਾਟ ਆਈ ਜਾਂਦੇ, ਹੁਣ ਸਾਥ ਤਾਂ ਲੋਕਾਂ ਨੇ ਦੇਣਾ ਨਾ। ਹੁਣ ਲੋਕ ਤਾਂ ਕਹਿੰਦੇ ਨੇ ਵੀ ਫਲਾਨਿਆਂ ਦਾ ਲੱਗ ਗਿਆ, ਅੱਛਾ ਹੱਸਦੇ ਨੇ ਵੀ ਲੱਗ ਗਿਆ ਉਹ ਤਾਂ, ਅੱਛਾ ਪੱਟਿਆ ਗਿਆ। ਆਹ ਚੀਜ਼ਾਂ ਨੇ ਯਾਰ, ਜਿੰਨਾ ਚਿਰ ਸਮਾਜ 'ਚੋਂ ਆਹ ਚੀਜ਼ਾਂ ਨਹੀਂ ਜਾਂਦੀਆਂ ਬਈ, ਓਨਾ ਚਿਰ ਕੋਈ ਹੱਲ ਨਹੀਂ ਯਾਰ। ਠੀਕ ਆ, ਤੁਸੀਂ ਆਪ ਬਦਲੋ, ਠੀਕ ਆ, ਫਿਰ ਆਪਦਾ ਆਲਾ ਦੁਆਲਾ ਬਦਲੋ, ਆਪ ਹੀ ਬਦਲੂ ਯਾਰ ਸਮਾਜ, ਆਪਾਂ ਤੋਂ ਹੀ ਮਿਲ ਕੇ ਬਣਿਆ ਨਾ। ਜਿਵੇਂ ਕਹਿਣਾ ਸਰਕਾਰਾਂ ਨਹੀਂ ਬਦਲਦੀਆਂ ਹੁੰਦੀਆਂ ਸਮਾਜ ਨੂੰ, ਸਮਾਜ ਦੇ ਲੋਕ ਬਦਲਦੇ ਹੁੰਦੇ ਨੇ। ਹੁਣ ਇੱਕ ਪਾਸੇ ਆਪਾਂ ਨਸ਼ੇ ਦਾ ਵਿਰੋਧ ਕਰਦੇ ਵੀ ਨਸ਼ਾ ਬਾਹਲਾ ਹੋ ਗਿਆ, ਦੂਜੇ ਪਾਸੇ ਨਸ਼ੇ ਵਾਲੇ ਦੀਆਂ ਜ਼ਮਾਨਤਾਂ ਵੀ ਕੋਈ ਕਰਾਉਂਦਾ ਹੀ ਹੈ।
ਠੀਕ ਹੈ, ਕਿ ਐਂ ਸਾਰਾ ਕੁਝ ਹੀ ਯਾਰ ਤੈਨੂੰ ਦੱਸਿਆ ਵੀ ਉਵੇਂ ਨਹੀਂ ਬੁਰਾਈ ਖਤਮ ਹੁੰਦੀ। ਬੁਰਾਈ ਖਤਮ ਹੋਊ ਵੀਰੇ, ਸਾਰੇ ਲੋਕਾਂ ਨੂੰ ਇਕਜੁੱਟ ਹੋਣਾ ਪਊ, ਸਾਥ ਹਨਾ, ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਛੋਟੇ ਬੱਚਿਆਂ ਨੂੰ ਜਾਣੂ ਕਰਵਾਓ ਵੀ ਆਹ ਚੀਜ਼ਾਂ ਦੇ ਆਹ ਨੁਕਸਾਨ ਨੇ, ਉਹ ਇੱਧਰ ਭੁੱਲ ਕੇ ਵੀ ਨਾ ਵਗ ਜਾਓ। ਇਹ ਚੀਜ਼ਾਂ ਨਾਲ ਨਸ਼ਾ ਬੰਦ ਹੋਊ। ਮੇਰਾ ਤਾਂ ਯਾਰ ਚੱਲਿਆ ਹੋਇਆ, ਮੈਂ ਤਾਂ ਜਿਵੇਂ ਆਪਦਾ ਕਹਿਣਾ, ਮੈਂ ਤਾਂ ਜਿੰਨੇ ਕੁ ਜੋਗਾ ਹੈਗਾ ਬਈ ਇਕੱਲਾ ਹਨਾ, ਘਰ ਦੇ ਕੰਮ ਹੁੰਦੇ ਨੇ, ਵਿੱਚ ਦਵਾਈ ਵੀ ਦਵਾ ਕੇ ਲਿਆਉਣਾ, ਠੀਕ ਹੈ, ਵਿੱਚ ਛੋਟੇ ਬੱਚਿਆਂ ਨੂੰ ਵੀ ਗਾਈਡ ਕਰਦਾ ਹਨਾ, ਉਹਨਾਂ ਨੂੰ ਵੀ ਕਹਿਣਾ ਵੀ ਆਹ ਚੀਜ਼ ਨਾ ਭੁੱਲ ਕੇ ਵੀ ਕਰ ਲਿਓ, ਇਹ ਨਸ਼ਾ ਐਂ ਆ ਮਾੜਾ ਹਨਾ, ਵੀ ਆਪਦੀ ਕੋਸ਼ਿਸ਼ ਕਰਦੇ ਆ ਯਾਰ। ਬਾਕੀ ਸੋਥੋਂ ਸਾਥ ਦੀ ਵੀ ਮੰਗ ਕਰਦੇ ਹੁੰਦੇ ਆ ਵੀ ਸਾਥ ਦਿਓ। ਤੇ ਇੱਕ ਥੱਲੇ ਕਮੈਂਟ ਉਹ ਚ ਬਾਹਲਾ ਐਂ ਕਹਿੰਦੇ ਨੇ ਵੀ ਲੱਖ ਦੀਆਂ ਲਾਹਨਤਾਂ, ਠੀਕ ਹੈ, ਵੀ ਯਾਰ ਲੱਖ ਦੀਆਂ ਲਾਹਨਤਾਂ ਤਾਂ ਯਾਰ ਫੇਰ ਉਹੀ ਗੱਲ ਆ ਜਾਂਦੀ ਹੈ, ਲੱਖ ਦੀਆਂ ਲਾਹਨਤਾਂ ਪਾ ਕੇ ਲੋਟ ਨਹੀਂ ਕੰਮ ਆਉਣਾ ਮਿੱਤਰੋ, ਇਕਜੁੱਟ ਹੋਣਾ ਪਊ, ਠੀਕ ਹੈ। ਕੋਈ ਮੈਂ ਤਾਂ ਯਾਰ ਜਿਵੇਂ ਮੈਂ ਕਹਿਣਾ, ਮੈਂ ਨਸ਼ੇ ਵਾਲਿਆਂ ਨੂੰ ਮੋਟੀਵੇਟ, ਮੈਂ ਤਾਂ ਕੰਮ ਹੀ ਇਹ ਹੈ ਯਾਰ, ਮੈਂ ਤਾਂ ਮੋਟੀਵੇਟ ਜਿਹੜੀ ਚੀਜ਼ ਚੋਂ ਨਿਕਲਿਆ ਪਤਾ ਉਹੀ ਚੀਜ਼ ਬਾਰੇ ਦੱਸ ਸਕਦੇ ਆ ਹਨਾ, ਜਿਹਦਾ ਆਪਾਂ ਨੂੰ ਯਾਰ ਨਸ਼ੇ ਤੇ ਕਿਹਦੇ ਨਾਲ ਮਰਜ਼ੀ ਡਿਬੇਟ ਕਰਾ ਲਓ, ਆ ਭੁੱਕੀ ਵੀ ਮੈਂ ਕਿਹੜੇ ਮਰਜ਼ੀ ਨਸ਼ੇ ਤੇ ਕਰਾ ਲਓ ਯਾਰ, ਠੀਕ ਆ, ਕਿਉਂਕਿ ਆਪਾਂ ਚੰਗੀ ਤਰ੍ਹਾਂ ਜਾਣੂ ਆ। ਆਪਣੀ ਤਾਂ ਮਿੱਤਰੋ ਸਿੱਧੀ ਆ ਕਹਿਣ ਦੀ ਬਾਈ ਵੀ ਜਿੰਨਾ ਚਿਰ ਤੁਸੀਂ ਨਹੀਂ ਛੱਡਦੇ ਨਸ਼ਾ, ਠੀਕ ਆ, ਨਸ਼ਾ ਆਪਣੇ ਸਮਾਜ 'ਚ ਆ, ਅਸੀਂ ਜਾਂ ਅਨੇਕਾਂ ਹੀ ਮਾਵਾਂ ਆਉਣਗੀਆਂ ਜਿਹੜੀ ਆਪਣੇ ਪੁੱਤ ਵੇਚਣਗੀਆਂ, ਠੀਕ ਹੈ, ਨਸ਼ਾ ਅਨੇਕਾਂ ਹੀ ਘਟਨਾਵਾਂ ਹੋਣਗੀਆਂ, ਕਿਤੇ ਪਿਓ ਪੁੱਤ ਨੂੰ ਮਾਰ ਦਿੰਦਾ ਨਸ਼ੇ 'ਚ, ਕਿਤੇ ਕਿਵੇਂ ਕੀ, ਕਿਤੇ ਪੁੱਤ ਪਿਓ ਨੂੰ ਮਾਰ ਦਿੰਦਾ, ਠੀਕ ਹੈ, ਇਹ ਚੱਲੀ ਜਾਣਗੀਆਂ ਬਾਈ, ਇਹ ਹਟਦੀਆਂ ਨਹੀਂ। ਜਿਵੇਂ ਤੁਸੀਂ ਅੱਜ ਆਪਾਂ ਕਹੀਏ ਵੀ ਐਂ ਵੇਚਤਾ ਜਵਾਕ, ਇਹ ਤਾਂ ਯਾਰ ਚੱਲੀ ਜਾਣਗੇ ਜਿੰਨਾ ਚਿਰ ਨਸ਼ਾ ਖਤਮ ਨਹੀਂ ਹੁੰਦਾ, ਠੀਕ ਆ। ਸੋ ਮੇਰਾ ਵੀਰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਨਿਕਲੋ, ਜਾਗੋ, ਠੀਕ ਹੈ। ਕੁਛ ਨਹੀਂ ਯਾਰ, ਜ਼ਿੰਦਗੀ ਨਰਕ ਹੀ ਰਹੂ ਜਿੰਨਾ ਚਿਰ ਨਸ਼ਾ ਕਰੋਗੇ। ਜੇ ਤੁਸੀਂ ਕਹੋਗੇ ਨਾ ਵੀ ਖੁਸ਼ੀ ਆਜੂ, ਮੈਂ 17 ਸਾਲ ਕਰ ਲਿਆ ਜਾਂ 18 ਸਾਲ, ਮੈਨੂੰ ਤਾਂ ਬਈ ਇੰਨੇ ਸਾਲਾਂ 'ਚ ਕਦੇ ਨਸ਼ੇ 'ਚੋਂ ਖੁਸ਼ੀ ਮਿਲੀ ਨਹੀਂ, ਨਾ ਮਿਲਣੀ ਸੋਨੂੰ ਆ, ਇਹ ਵੀ ਮੈਂ ਲਿਖ ਕੇ ਕਹਿਣਾ। ਇੱਕ ਤਾਂ ਊਂ ਕਹਿਣਾ ਹੁੰਦਾ, ਇੱਕ ਜਮਾਂ ਐਂ ਜਿਵੇਂ ਕਹਿਣਾ ਹੁੰਦਾ ਪੱਕੇ ਪੇਪਰ 'ਤੇ ਲਿਖਾ ਲਓ ਵੀ ਨਸ਼ਿਆਂ ਨਾਲ ਕਦੇ ਖੁਸ਼ੀ ਨਹੀਂ ਮਿਲਦੀ, ਠੀਕ ਆ। ਸੋ ਆਸ ਕਰਦਾ ਬਾਈ ਮੇਰੀਆਂ ਗੱਲਾਂ ਤੋਂ ਕਿਸੇ ਦੇ ਤਾਂ ਪਊ ਖਾਨੇ 'ਚ ਹਨਾ, ਨਿਕਲੋ ਯਾਰ, ਬਸ ਇਹੀ ਹੈ। ਸ਼ੇਅਰ ਕਰ ਦਿਆ ਕਰੋ ਯਾਰ ਇੱਕ।